ਆਹ ਦੇਖੋ ਤੁਸੀਂ, ਕਰੋ ਭਾਜੀ ਸਟਾਰਟ। ਬਸ ਦੇਖੋ ਜੀ।
ਇਹ ਸਟਾਰਟ ਕਿਵੇਂ ਹੋਈ ਹੈ? ਰੱਸੀ ਸਾਰੀ ਖਿੱਚੀ ਗਈ, ਸਟਾਰਟ ਇਹ ਬਾਅਦ ਚ ਹੋਈ ਆ।
ਇਹ ਬੈਕ ਤੇ ਸਟਾਰਟ ਹੁੰਦੀ ਹੈ ਜੀ।
ਅੱਛਾ।
ਆਮ ਤੁਸੀਂ ਪੰਪ ਦੇਖਿਆ ਹੋਊਗਾ ਫੋਰ ਸਟ੍ਰੋਕ ਦਾ, ਜਦੋਂ ਤੁਸੀਂ ਰੱਸੀ ਖਿੱਚਦੇ ਹੋ ਉਦੋਂ ਸਟਾਰਟ ਹੁੰਦੀ ਹੈ।
ਹਾਂ।
ਇਹ ਬੈਕ ਤੇ ਸਟਾਰਟ ਹੁੰਦੀ ਹੈ ਜੀ। ਹਾਂਜੀ, ਇਹ ਦੋ ਦੀ ਮੋਟਰ 'ਚ ਹੈ ਜੀ।
ਹਾਂਜੀ।
ਇਹ 13,500 ਰੁਪਏ ਦੀ ਹੈ ਜੀ।
ਅੱਛਾ ਜੀ।
ਜਿਹੜੀ ਇਹਦੀ ਸਟੀਲ ਦੀ ਬਾਡੀ 'ਚ ਵੱਡੀ ਆਉਂਦੀ ਹੈ ਤਿੰਨ ਦੀ, ਉਹ 17,500 ਦੀ ਹੈ ਜੀ।
ਠੀਕ ਹੈ ਜੀ, ਠੀਕ
ਖਾਸੀਅਤ ਹੈ ਜੀ, ਇਹ ਹਜੇ ਤੱਕ ਫਾਰਮਰ ਨੇ ਨੈੱਟ ਤੇ ਦੇਖੀ ਹੈ ਜੀ।
ਹਾਂਜੀ।
ਇਹ ਆਪਣੇ ਕੋਲੇ ਆ ਜੀ। ਚਲਾਓ। ਆਹ ਦੇਖੋ ਜੀ, ਇਹ ਤੋਂ ਤੁਸੀਂ ਲੰਬਾ ਕਰ ਲਓ, ਇਹ ਤੋਂ ਪ੍ਰੈਸ਼ਰ ਇਸੇ ਤੋਂ ਹੀ ਮੋਟਾ ਕਰ ਲਓ ਜੀ। ਇੱਥੋਂ ਹੀ ਇਹ ਗੰਨ ਵਾਂਗੂ ਬੈਟਰੀ ਵਾਲੀ ਢੋਲੀ ਦੇ ਉੱਤੇ ਚੜ੍ਹ ਜਾਂਦੀ ਹੈ। ਪ੍ਰੈਸ਼ਰ ਜਿੰਨਾ ਮਰਜ਼ੀ ਲੰਬਾ ਮੋਟਾ ਇਸੇ ਤੋਂ ਹੀ ਕਰੀ ਚੱਲੋ ਜੀ।
ਆਹ ਪੁਰਾਣਾ ਮਾਡਲ ਆ?
ਇਹ ਪੁਰਾਣਾ ਮਾਡਲ ਹੈ, ਇਹ ਜਦੋਂ ਢੋਲੀ ਸਟਾਰਟ ਹੋਈ ਆ ਉਦੋਂ ਦਾ ਮਾਡਲ ਹੈ ਜੀ।
ਮੈਂ ਅੱਗੇ ਦੇਖੀ ਹੈ ਨਾ, ਮੈਂ ਬਾਹਲਾ ਪੁਰਾਣਾ ਮਾਡਲ ਲੱਗਦਾ।
ਜੀ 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 ਜੀ। ਆਪਣੇ ਕੋਲ ਪਿੱਤਲ ਦੀ ਪੁਰਾਣੀ ਢੋਲੀ ਵੀ ਮਿਲ ਜੂਗੀ, ਜਿਹੜੇ ਆਪਣੇ ਬਜ਼ੁਰਗ ਪਹਿਲਾਂ ਹੱਥਾਂ ਨਾਲ ਸਪਰੇਅ ਕਰਦੇ ਸੀ ਹੈਂਡਲ ਵਾਲੀ।
ਹਾਂਜੀ, ਹੁਣ ਤਾਂ ਪਲਾਸਟਿਕ ਆਉਣ ਲੱਗ ਗਈ।
ਹਾਂ, ਉਹ ਪਿੱਤਲ 'ਚ ਆਪਣੇ ਕੋਲ ਹਜੇ ਵੀ ਮਾਡਲ ਪਏ ਆ ਜੀ।
ਅੱਛਾ, ਹਜੇ ਵੀ ਪਏ ਆ?
ਹਾਂਜੀ ਹਾਂਜੀ, ਠੀਕ ਹੈ ਜੀ। ਇਹਦੀ ਉਮਰ ਕੰਪਨੀ ਕਹਿੰਦੀ ਹੈ ਬੈਟਰੀ ਦੀ 12 ਸਾਲ ਹੈ।
ਹਾਂਜੀ।
ਜਿਹੜੇ ਫਾਰਮਰ ਲੈਡ ਬੈਟਰੀ ਤੋਂ ਥੱਕ ਚੁੱਕੇ ਨੇ, ਅੱਕ ਚੁੱਕੇ ਨੇ, ਉਹ ਮੇਰੀ ਰਿਕੁਐਸਟ ਤੇ ਇੱਕ ਵਾਰ ਲੀਥੀਅਮ ਬੈਟਰੀ ਵਾਲੀ ਢੋਲੀ ਲੈ ਜਾਓ, ਬਸ ਯਾਦ ਕਰਿਆ ਕਰੋਗੇ।
ਹਾਂ, ਬਿਲਕੁਲ।
ਖੇਤ ਜਾ ਕੇ ਜੱਗੂ ਜੱਗੂ ਕਰੋਗੇ, ਇਸ ਗੱਲ ਦੀ ਗਾਰੰਟੀ ਹੈ।
ਗੱਲ ਆ, ਬਿਲਕੁਲ। ਇਹਦਾ ਰੇਟ ਕੀ ਆ ਬਾਈ?
ਇਹ ਸਰ, ਇਹ 'ਚ ਆਪਣੇ ਕੋਲੇ 3500 ਰੁਪਏ ਸਟਾਰਟ ਹੋ ਜਾਂਦੀ ਹੈ।
ਲੀਥੀਅਮ ਵੀ?
ਲੀਥੀਅਮ ਵੀ ਇਹਦੇ ਵਿੱਚ।
ਕੀ ਹਾਲ ਨੇ ਵੀ ਸੁਣੋ, ਅੱਜ ਆਪਾਂ ਖੜੇ ਆ ਮੌੜ ਮੰਡੀ ਦੇ ਵਿੱਚ। ਮੌੜ ਮੰਡੀ ਦੀ ਕਹਿ ਲਓ ਵੀ ਦਾਣਾ ਮੰਡੀ ਦੇ ਵਿੱਚ ਖੜੇ ਆ ਇਸ ਵਕਤ। ਤੇ ਕਿੱਥੇ ਆਏ ਆ ਆਪਾਂ? ਆਏ ਆ ਜੱਗੂ ਦੀ ਦੁਕਾਨ ਤੇ। ਤੁਸੀਂ ਇਹ ਮੰਨ ਕੇ ਚੱਲੋ ਯਾਰ ਵੀ ਇਸ ਦੁਕਾਨ ਤੇ ਜੇ ਤੁਸੀਂ ਆ ਗਏ ਜਾਂ ਫੋਨ ਕਰ ਲਿਆ, ਤੁਹਾਨੂੰ ਆਨਲਾਈਨ ਕੋਈ ਚੀਜ਼ ਲੱਭਣ ਦੀ ਲੋੜ ਨਹੀਂ ਪੈਣੀ। ਹਰ ਇੱਕ ਤਰ੍ਹਾਂ ਦਾ ਪ੍ਰੋਡਕਟ ਤੁਹਾਨੂੰ ਇਸ ਦੁਕਾਨ ਤੇ ਮਿਲ ਜੂਗਾ, ਜਿੰਨਾ ਵੀ ਆਪਾਂ ਨੂੰ ਘਰ ਦਾ ਲੋੜੀਦਾ ਹੁੰਦਾ। ਮੈਂ ਜੇ ਬਾਹਰੋਂ ਇੱਕ ਵੇਖੋਗੇ ਇਕੱਲੇ spray pump ਦਿਖਦੇ ਆ, ਪਰ ਇਕੱਲੇ spray pump ਨਹੀਂ, ਇੱਥੇ ਹਰ ਇੱਕ ਤਰ੍ਹਾਂ ਦੀ ਉਹ ਚੀਜ਼ ਮਿਲ ਜਾਂਦੀ ਆ ਜਿਹੜੀ ਤੁਹਾਨੂੰ ਲੋੜੀਦਾ ਵਾ। ਆਟਾ ਚੱਕੀਆਂ ਮਿਲ ਜਾਂਦੀਆਂ, ਕਾਰ ਵਾਸ਼ਰ ਮਿਲ ਜਾਂਦੇ ਆ, ਹੋਰ ਪਤਾ ਨਹੀਂ ਕਿੰਨਾ ਅੰਤਾਂ ਦਾ ਸਮਾਨ ਪਿਆ ਵਾ, ਦੁਕਾਨ ਭਰੀ ਪਈ ਆ। ਤੁਹਾਡੇ ਵਾਸਤੇ ਵੀਡੀਓ ਲੈ ਆਏ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਤੇ ਆਜੋ ਕਰਦੇ ਆ ਬਾਈ ਉਹਨਾਂ ਨਾਲ ਗੱਲਬਾਤ, ਲੈਂਦੇ ਆ ਬਾਈ ਉਹਨਾਂ ਤੋਂ ਪੂਰੀ ਜਾਣਕਾਰੀ। ਤੇ ਲਓ ਵੀ ਬਾਈ ਜੱਗੂ ਵੀ ਆ ਗਿਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਮਾਈਕ ਲਾਓ ਜੀ ਪਹਿਲਾਂ ਤਾਂ ਆਪਣੇ।
ਧੰਨਵਾਦ ਜੀ।
ਤੇ ਮੈਂ ਕਿਹਾ ਵੀ ਮੈਂ ਅੱਜ ਆਪਣੇ ਦਰਸ਼ਕਾਂ ਨੂੰ ਦਿਖਾ ਦਾਂ ਵੀ ਤੁਸੀਂ ਜਿੰਨਾ ਆਨਲਾਈਨ ਸਮਾਨ ਲੱਭਦੇ ਰਹਿੰਦੇ ਆ, ਉਹ ਸਾਰਾ ਇਸੇ ਦੁਕਾਨ ਤੋਂ ਮਿਲ ਜੂ, ਕਿਤੇ ਭੱਜਣ ਦੀ ਲੋੜ ਨਹੀਂ ਹੈ ਨਾ ਬਾਈ?
ਜੀ, ਸਭ ਤੁਹਾਡਾ ਆਸ਼ੀਰਵਾਦ ਹੈ ਜੀ।
ਧੰਨਵਾਦ ਜੀ। ਬਾਈ ਇੱਥੋਂ ਜਦੋਂ ਬਾਹਰ ਦੇਖਦੇ ਆ ਤਾਂ ਬਾਹਰ ਤਾਂ ਲੱਗਦਾ ਵੀ ਇਕੱਲਾ spray pump ਪਏ ਆ।
ਜੀ ਜੀ।
ਵੀ ਲੱਗਦਾ ਵੀ ਛੋਟਾ ਜਿਹਾ ਕੰਮ spray pump ਦਾ ਵਾ।
ਜੀ, ਜੀ।
ਮੈਂ ਜਦੋਂ ਅੰਦਰ ਵੜ ਕੇ ਦੇਖਿਆ ਦੁਕਾਨ ਦੇ, ਉਹ ਪਿੱਛੇ ਤੱਕ ਗਿਆ, ਤਾਂ ਉਹ ਚੀਜ਼ਾਂ ਜਿਹੜੀਆਂ ਹਰ ਇੱਕ ਬੰਦੇ ਨੂੰ ਲੋੜੀਦੀਆਂ ਹੁੰਦੀਆਂ ਵਾ।
ਬਿਲਕੁਲ ਬਿਲਕੁਲ ਜੀ।
ਤੇ ਉਹ ਹਰ ਇੱਕ ਚੀਜ਼ ਇੱਥੇ ਪਈ ਆ।
ਬਿਲਕੁਲ ਸਰ, ਬਿਲਕੁਲ।
ਬਾਈ ਕੀ ਕੁਝ ਪਿਆ ਦਿਖਾਈਏ ਫਿਰ?
ਆਜੋ ਸਰ, ਆਜੋ ਜੀ, ਆਜੋ।
ਹਾਂਜੀ।
ਪਹਿਲਾਂ ਗੱਲ ਕਰਨੇ ਸਰ ਚੱਕੀਆਂ ਤੋਂ।
ਇਹ ਹਰ ਇੱਕ ਘਰ ਦੀ ਲੋੜੀ ਦੀ ਚੀਜ਼ ਆ ਹੋਊਗੀ।
ਇਹ 'ਚ ਆਪਣੇ ਕੋਲ ਇੱਕ ਦੀ ਮੋਟਰ ਤੋਂ ਲੈ ਕੇ ਤਿੰਨ ਦੀ ਮੋਟਰ ਤੱਕ ਚੱਕੀ ਹੈ ਜੀ।
ਹਾਂਜੀ।
ਹਰ ਇੱਕ ਤਰ੍ਹਾਂ ਦਾ ਇਹ 'ਚ ਆਪਣੇ ਕੋਲ ਬਲੇਡ ਵਾਲੀ, ਪੱਥਰ ਵਾਲੀ ਸਾਰੀ ਮਿਲ ਜਾਂਦੀ ਹੈ।
ਇਹ ਅੱਗੇ ਜਿਵੇਂ ਨਾ ਫਿਲਟਰ ਜਦੋਂ ਆਏ ਸੀਗੇ ਬਾਈ, ਉਦੋਂ ਕੈਨਾ ਚੱਕਣੋਂ ਹਟਾਤਾ ਸੀ ਲੋਕਾਂ ਨੂੰ।
ਜੀ ਜੀ।
ਹੁਣ ਮੈਨੂੰ ਲੱਗਦਾ ਤੁਸੀਂ ਬੋਰੀ ਚੱਕਣੋਂ ਹਟਾ ਦੋਗੇ, ਘਰੇ ਹੀ ਚੱਕੀ ਭੇਜ ਦੇਣੀ ਹੈ ਸਾਰਿਆਂ ਦੇ, ਹੈ?
ਜੀ ਜੀ। ਹਾਂਜੀ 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 ਸਰ, ਸਾਰੀਆਂ ਚੱਕੀਆਂ ਜੀ। ਦੂਜੀ ਗੱਲ, ਚੱਕੀ ਦਾ ਕੁੱਲ ਪਾਰਟਸ ਹੈ, ਜਿਵੇਂ ਕਿਸੇ ਨੇ ਜਾਲੀ ਲੈਣੀ ਹੈ, ਕੋਈ ਕੱਪੜਾ ਲੈਣਾ ਹੈ, ਯਾਨੀ ਕਿ ਸਾਰਿਆਂ ਨਾਲੋਂ ਵੱਡੀ ਗੱਲ ਮੈਂ ਇਹ ਦੱਸ ਦਿੰਦਾ ਤੁਹਾਨੂੰ ਵੀ ਜਿੰਨਾ ਆਪਣੀ ਦੁਕਾਨ ਦੇ ਵਿੱਚ ਸਮਾਨ ਪਿਆ ਜੀ, ਉਹਦਾ ਕੁੱਲ ਪਾਰਟਸ ਤੇ ਵਿਦ ਰਿਪੇਅਰਿੰਗ ਆਪਣੇ ਕੋਲੇ ਹੱਲ ਹੈ।
ਹੂੰ। ਹਾਂਜੀ, ਠੀਕ ਹੈ।
ਇਹ ਨਹੀਂ ਵੀ ਆਪਣਾ ਇਕੱਲਾ ਵੇਚਣ ਤੇ ਜ਼ੋਰ ਹੈ ਵੀ ਉਹਦੀ ਸਪੇਅਰ ਪਾਰਟ ਨਹੀਂ ਮਿਲ ਰਿਹਾ, ਉਹਦਾ ਕੋਈ ਸਮਾਨ ਨਹੀਂ ਮਿਲ ਰਿਹਾ, ਉਸ ਗੱਲ ਦੀ ਦਿੱਕਤ ਨਹੀਂ।
ਹੂੰ ਹੂੰ। ਠੀਕ ਹੈ ਜੀ।
ਜਿੰਨੇ ਤੁਹਾਡੇ ਸਰੋਤੇ ਦੇਖ ਰਹੇ ਨੇ, ਮੈਂ ਇੱਕ ਆਸ਼ਵਾਸਨ ਦਿਵਾਉਣਾ ਵੀ ਜੋ ਆਪਣੀ ਦੁਕਾਨ ਤੋਂ ਮਸ਼ੀਨਰੀ ਜਾਏਗੀ ਉਹਦਾ ਕੁੱਲ ਪਾਰਟਸ ਤੁਹਾਨੂੰ ਮਿਲੂਗਾ, ਖੱਜਲ ਖਵਾਰ ਨਹੀਂ ਹੋਣ ਦੀ ਲੋੜ ਵੀ ਤੁਸੀਂ ਅੱਜ ਆਪਣੇ ਤੋਂ ਮਸ਼ੀਨਰੀ ਲਗੇ ਖਰਾਬ ਹੋ ਸਕਦੀ ਹੈ, ਠੀਕ ਹੈ ਨਾ ਜੀ, ਪਰ ਇਹਦਾ ਇਹ ਹੱਲ ਨਹੀਂ ਵੀ ਤੁਸੀਂ ਛੱਡਦੀ, ਪਾਰਟਸ ਮਿਲੂਗਾ, ਰਿਪੇਅਰਿੰਗ ਆਪਣੇ ਕੋਲ ਹੈ।
ਹਾਂਜੀ। ਹੂੰ। ਠੀਕ ਹੈ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਹਾਂ, ਵੀ ਪਾਰਟਸ ਮਿਲਣਗੇ ਆਪਾਂ ਨੂੰ, ਰਿਪੇਅਰ ਹੋਊਗੀ।
ਪੰਜ ਮੁੰਡੇ ਆ ਜੀ, ਆਹ ਕੁੱਲ ਸਪੇਅਰ ਪਾਰਟ ਆਪਣੇ ਕੋਲ ਰਿਪੇਅਰਿੰਗ ਦਾ ਸਾਰਾ ਇੰਤਜ਼ਾਮ ਹੈ ਜੀ।
ਹਾਂਜੀ, ਠੀਕ ਹੈ। ਬਾਈ ਆਪਾਂ ਚੱਕੀ ਦਾ ਰੇਟ?
ਉਦੋਂ ਬਾਅਦ ਇਹ ਚੱਕੀ 11,000 ਤੋਂ ਸਟਾਰਟ ਹੋ ਜਾਂਦੀ ਹੈ ਸਰ, 17,500 ਤੱਕ ਪਈ ਹੈ ਜੀ ਇਹ।
ਅੱਛਾ ਜੀ, ਠੀਕ ਹੈ ਜੀ।
ਇਹ 'ਚ ਜਿਵੇਂ ਜਿਵੇਂ ਮੋਟਰ ਵਧੀ ਜਾਂਦੀ ਹੈ ਸਟੀਲ ਦੀ, ਲੱਕੜ ਦੀ ਬਾਡੀ ਵਾਲੇ ਦਾ ਉੱਦਾਂ ਦਾ ਰੇਟ ਵਧੀ ਜਾਂਦਾ ਜੀ।
ਇਹ ਸਟੀਲ ਦਾ ਫਿਰ ਜ਼ਿਆਦਾ ਹੋਊਗਾ ਰੇਟ?
ਹਾਂਜੀ, ਇਹ ਦੋ ਦੀ ਮੋਟਰ 'ਚ ਹੈ ਜੀ, ਇਹ 13,500 ਰੁਪਏ ਦੀ ਹੈ ਜੀ।
ਹਾਂਜੀ। ਅੱਛਾ ਜੀ,
ਜਿਹੜੀ ਇਹਦੀ ਸਟੀਲ ਦੀ ਬਾਡੀ 'ਚ ਵੱਡੀ ਆਉਂਦੀ ਹੈ ਤਿੰਨ ਦੀ, ਉਹ 17,500 ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਜੀ ਫਿਰ ਉਦੋਂ ਬਾਅਦ ਗੱਲ ਕਰਦੇ ਹਾਂ ਆਪਾਂ ਪੈਟਰੋਲ ਦੀਆਂ ਢੋਲੀਆਂ ਦੀ ਜੀ। ਹੁਣ ਜਿਵੇਂ ਸੀਜ਼ਨ ਚੱਲ ਰਿਹਾ ਹੈ, ਪੈਟਰੋਲ ਦੀ ਢੋਲੀ ਦੇ ਵਿੱਚ ਆਪਣੇ ਕੋਲ ਇੰਨੀ ਕੁ ਵੈਰਾਈਟੀ ਹੈ ਜੀ ਵੀ ਬੰਦਾ ਐਂ ਕਹੇ ਵੀ ਸਾਨੂੰ ਸੰਦ ਚਾਹੀਦਾ ਕਿੰਨੇ ਆ ਵਧੀਆ, ਤੇ ਆਪਣੇ ਕੋਲ ਫੁੱਲ ਵੈਰਾਈਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ।
ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਆਹ ਰੇਹ ਸਿੱਟਣ ਵਾਲੀ ਆ ਗਈ ਢੋਲੀ ਜੀ।
ਅੱਛਾ ਜੀ।
ਜਿਵੇਂ ਅੱਜ ਪਹਿਲਾਂ ਆਈ ਸੀ 2 ਸਟ੍ਰੋਕ, ਫਿਰ ਆਈ 4 ਸਟ੍ਰੋਕ, ਹੁਣ ਇਹ ਆਈ ਹੈ ਹੋਂਡਾ ਇੰਜਨ 'ਚ।
ਹਾਂਜੀ ਹਾਂਜੀ। ਠੀਕ ਹੈ।
ਇਹ 'ਚ ਰੇਹ ਜਾਂਦੀ ਵੀ ਦਿਖਦੀ ਹੈ।
ਅੱਛਾ ਜੀ।
ਪਹਿਲਾਂ ਕੀ ਸੀਗਾ, ਕੁਝ ਕਮੀਆਂ 2 'ਚ ਰਹਿ ਗਈਆਂ, ਫਿਰ 4 'ਚ ਰਹਿ ਗਈਆਂ, ਹੁਣ ਇਹ ਸਾਰੀਆਂ ਇਹ 'ਚੋਂ ਕਮੀਆਂ ਦੂਰ ਕਰਤੀਆਂ।
ਹੂੰ। ਆਹ ਪੁਰਾਣਾ ਮਾਡਲ ਆ?
ਇਹ ਪੁਰਾਣਾ ਮਾਡਲ ਹੈ, ਇਹ ਜਦੋਂ ਢੋਲੀ ਸਟਾਰਟ ਹੋਈ ਆ ਉਦੋਂ ਦਾ ਮਾਡਲ ਹੈ ਜੀ।
ਮੈਂ ਅੱਗੇ ਦੇਖੀ ਹੈ ਨਾ, ਮੈਂ ਬਾਹਲਾ ਪੁਰਾਣਾ ਮਾਡਲ ਲੱਗਦਾ ਹੈ।
ਜੀ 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 ਜੀ। ਆਪਣੇ ਕੋਲ ਪਿੱਤਲ ਦੀ ਪੁਰਾਣੀ ਢੋਲੀ ਵੀ ਮਿਲ ਜੂਗੀ, ਜਿਹੜੇ ਆਪਣੇ ਬਜ਼ੁਰਗ ਪਹਿਲਾਂ ਹੱਥ ਵਾਲੀ ਨਾਲ ਸਪਰੇਅ ਕਰਦੇ ਸੀ, ਹੈਂਡਲ ਵਾਲੀ।
ਹਾਂਜੀ ਹਾਂਜੀ, ਹੁਣ ਤਾਂ ਪਲਾਸਟਿਕ ਆਉਣ ਲੱਗ ਗਈ ਸਾਰੀ।
ਹਾਂ, ਉਹ ਪਿੱਤਲ 'ਚ ਆਪਣੇ ਕੋਲ ਹਜੇ ਵੀ ਮਾਡਲ ਪਏ ਆ ਜੀ।
ਅੱਛਾ, ਹਜੇ ਵੀ ਪਏ ਆ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ
ਫਿਰ ਆਪਣੇ ਕੋਲ ਝਟਕਾ ਮਸ਼ੀਨ ਆ ਗਈ ਸਰ।
ਅੱਛਾ ਜੀ।
ਜਿਵੇਂ ਅੱਜ ਕੱਲ੍ਹ ਸੇਫਟੀ ਬਹੁਤ ਜ਼ਰੂਰੀ ਹੋ ਗਈ ਜੀ, ਦੁਕਾਨਾਂ ਤੇ, ਘਰਾਂ ਤੇ, ਖੇਤਾਂ 'ਚ, ਪਸ਼ੂਆਂ ਤੋਂ, ਤਾਂ ਇਹ ਝਟਕਾ ਮਸ਼ੀਨ ਦਾ ਆਪਣੇ ਕੋਲ ਕੁੱਲ ਸਮਾਨ ਹੈ ਜੀ।
ਹੂੰ। ਹਾਂਜੀ
ਗਿੱਟੀ ਲੈਣੀ ਹੈ, ਕੋਰਨਰ ਲੈਣਾ ਹੈ, ਵਾਇਰ ਲੈਣੀ ਹੈ, ਇਹਦਾ ਕੁੱਲ ਸਮਾਨ ਆਪਣੇ ਕੋਲ ਹੈ ਜੀ।
ਹਾਂਜੀ। ਇਹ ਮਸ਼ੀਨ ਫਿਰ ਤੁਸੀਂ ਜਾ ਕੇ ਆਪ ਅਸੈਂਬਲ ਕਰਕੇ ਆਉਣੇ ਸਾਰਾ ਸਮਾਨ ਜਾਂ?
ਇਹਦੇ ਕੁਝ ਵੀ ਨਹੀਂ ਜੀ, ਇਹਦਾ ਮੇਨ ਅਰਥ ਕਰਨਾ ਹੁੰਦਾ ਜੀ।
ਅੱਛਾ ਜੀ। ਹਾਂਜੀ।
ਉਦੋਂ ਬਾਅਦ ਆਪਾਂ ਜਿਹੜਾ ਖੰਭਾ ਲਾਉਂਦੇ ਹਾਂ ਜਾਂ ਕਿੱਲਾ ਲਾਉਂਦੇ ਹਾਂ, ਉਹਦੇ ਵਿੱਚ ਦੀ ਇਹ ਬਾਹਰ ਟਪਾ ਕੇ ਬੰਨਣੀ ਹੁੰਦੀ ਹੈ।
ਹੂੰ।
ਬਸ ਆਹੀ ਕੰਮ ਹੈ ਜੀ, ਕੰਮ ਛੋਟਾ ਹੀ ਹੈ ਜੀ।
ਠੀਕ ਹੈ, ਕੰਮ ਛੋਟਾ ਹੀ ਆ। ਠੀਕ ਹੈ ਜੀ।
ਅਸੀਂ ਫਾਰਮਰ ਨੂੰ ਪੂਰੀ ਵੀਡੀਓ ਦਿਖਾ ਕੇ ਦੱਸ ਦਿੰਦੇ ਹਾਂ ਵੀ ਇਹਨੂੰ ਇੱਦਾਂ ਅਸੈਂਬਲ ਕਰਨਾ, ਦਿੱਕਤ ਆਉਂਦੀ ਨਹੀਂ ਕੋਈ।
ਹਾਂਜੀ
ਫਿਰ ਸਰ ਉਦੋਂ ਬਾਅਦ ਕੰਪਰੈਸ਼ਰ ਆ ਗਏ ਹਵਾ ਭਰਨ ਵਾਲੇ, ਇਹਦੀ ਆਪਣੇ ਕੋਲ ਫੁੱਲ ਰੇਂਜ ਹੈ ਜੀ।
ਹਾਂਜੀ।
ਜੇ ਆਪਣੇ ਕੋਲੋਂ ਕੁਝ ਚੀਜ਼ਾਂ ਵਿੱਚੋਂ ਸਕਿੱਪ ਹੋ ਜਾਣਗੀਆਂ, ਲੋਕਾਂ ਨੇ ਪੁੱਛਣਾ ਬਾਈ ਆਹ ਚੀਜ਼ ਦਾ ਰੇਟ ਕੀ ਹੈ, ਫਲਾਨੀ ਚੀਜ਼ ਦਾ ਰੇਟ ਕੀ ਆ, ਕਿਉਂਕਿ ਸਮਾਨ ਇੰਨਾ ਪਿਆ ਵਾ।
ਆਜੋ ਸਰ। ਜੀ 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 ਸਰ, ਫਿਰ ਆਪਾਂ ਸਮਾਨ ਬਾਹਲਾ ਹੋ ਜਾਊਗਾ ਜੀ।
ਸਮਾਨ ਬਾਹਲਾ ਹੋ ਜਾਊਗਾ। ਹਾਂਜੀ
ਆਜੋ ਸਰ। ਇਹ ਉਦੋਂ ਬਾਅਦ ਇਹ ਬੈਟਰੀ ਵਾਲੀਆਂ ਢੋਲੀਆਂ ਆ ਗਈਆਂ ਸਰ।
ਹਾਂਜੀ।
ਬੈਟਰੀ ਵਾਲੇ 'ਚ ਆਪਣੇ ਕੋਲ ਲੀਥੀਅਮ ਬੈਟਰੀ ਵਾਲੀ ਵੀ ਢੋਲੀ ਮਿਲ ਜਾਂਦੀ ਹੈ, ਜਿਹਦੀ ਕੰਪਨੀ 10 ਸਾਲ ਤੱਕ ਲਾਈਫ ਕਹਿੰਦੀ ਹੈ।
ਅੱਛਾ ਜੀ। ਇਹ ਆ ਗਈ ਆਪਣੀ ਲੀਥੀਅਮ ਵਾਲੀ ਆ ਗਈ ਹੈ ਜੀ ਇਹ?
ਹਾਂਜੀ ਹਾਂਜੀ ਸਰ।
ਅੱਛਾ ਜੀ।
ਇਹ ਲੀਥੀਅਮ ਬੈਟਰੀ ਦਾ ਵਜ਼ਨ ਹੀ ਹੈ ਨਹੀਂ। ਆ ਦੇਖੋ ਜੀ, ਇਹ ਡਬਲ ਮੋਟਰ 'ਚ ਹੈ, ਇਹਦੀ ਲਾਈਫ ਬਹੁਤ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ।
ਇੱਕ ਗੱਲ, ਇਹਨੂੰ ਚਾਰਜ ਕਰਕੇ ਇਹ 50 ਤੋਂ 60 ਟੈਂਕੀਆਂ ਮਾਰੇਗੀ।
ਠੀਕ ਹੈ।
ਠੀਕ ਹੈ ਜੀ। ਇਹਦੀ ਉਮਰ ਕੰਪਨੀ ਕਹਿੰਦੀ ਹੈ ਬੈਟਰੀ ਦੀ 12 ਸਾਲ ਹੈ।
ਹਾਂਜੀ।
ਜਿਹੜੇ ਫਾਰਮਰ ਲੈਡ ਬੈਟਰੀ ਤੋਂ ਥੱਕ ਚੁੱਕੇ ਨੇ, ਅੱਕ ਚੁੱਕੇ ਨੇ, ਉਹ ਮੇਰੀ ਰਿਕੁਐਸਟ ਤੇ ਇੱਕ ਵਾਰ ਲੀਥੀਅਮ ਬੈਟਰੀ ਵਾਲੀ ਢੋਲੀ ਲੈ ਜਾਓ, ਬਸ ਯਾਦ ਕਰਿਆ ਕਰੋਗੇ, ਖੇਤ ਜਾ ਕੇ ਜੱਗੂ ਜੱਗੂ ਕਰੋਗੇ, ਇਸ ਗੱਲ ਦੀ ਗਰੰਟੀ ਹੈ।
ਹਾਂ। ਹੂੰ। ਬਿਲਕੁਲ, ਇਹ ਸਹੀ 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 ਗੱਲ ਆ, ਬਿਲਕੁਲ। ਇਹਦਾ ਰੇਟ ਕੀ ਆ ਬਾਈ?
ਹਾਂਜੀ। ਇਹ ਸਰ ਇਹ 'ਚ ਆਪਣੇ ਕੋਲੇ 3500 ਰੁਪਏ ਸਟਾਰਟ ਹੋ ਜਾਂਦੀ ਹੈ।
ਲੀਥੀਅਮ ਵੀ?
ਲੀਥੀਅਮ ਵੀ ਇਹਦੇ ਵਿੱਚ ਮੋਟਰ ਤੇ ਬੈਟਰੀ ਦਾ ਸਿਸਟਮ ਹੈ ਜੀ।
ਹੂੰ।
ਜਿਵੇਂ ਜਿਵੇਂ ਬੈਟਰੀ ਵੱਡੀ ਹੋਈ ਜਾਊਗੀ, ਉਹਦਾ ਰੇਟ ਵਧੀ ਜਾਊਗਾ, ਜਿਵੇਂ ਜਿਵੇਂ ਰੇਟ ਕੁਆਲਿਟੀ ਘਟੀ ਜਾਊ, ਰੇਟ ਘਟੀ ਜਾਊਗਾ ਜੀ।
ਹਾਂਜੀ। ਉਹ ਤਾਂ ਹੈਗਾ ਹੀ ਆ। ਲੀਥੀਅਮ ਦਾ ਬੈਟਰੀ ਦਾ ਹੀ ਮੇਰੇ ਹਿਸਾਬ ਨਾਲ 3-4 ਹਜ਼ਾਰ ਰੁਪਇਆ ਦਾ ਇਕੱਲੇ ਦਾ ਬਣ ਜਾਂਦਾ ਵਾ ਜੇ ਚੰਗੀ ਬੈਟਰੀ ਲੈਣੀ ਆ ਤਾਂ।
ਜੀ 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 ਹਾਂਜੀ ਹਾਂਜੀ ਸਰ, ਹਾਂਜੀ, ਚੰਗੀ ਬੈਟਰੀ ਦਾ ਜੀ।
ਹਾਂਜੀ
ਇੱਕ ਗੱਲ ਹੋਰ ਆ ਜੀ, ਲੀਥੀਅਮ ਬੈਟਰੀ ਨੂੰ ਲੀਥੀਅਮ ਹੀ ਚਾਰਜਰ ਲੱਗੇਗਾ, ਚਾਰਜਰ ਲੈਡ ਵਾਲਾ ਨਹੀਂ ਲੱਗਦਾ।
ਹਾਂਜੀ। ਨਹੀਂ ਲੱਗਦਾ, ਹਾਂ।
ਤੋ ਉਸ ਕਰਕੇ ਵੀ ਉਹਦਾ ਚਾਰਜਰ ਅਸੀਂ ਨਾਲ ਹੀ ਦਿੰਦੇ ਹਾਂ ਜੀ।
ਠੀਕ ਹੈ ਜੀ।
ਉਦੋਂ ਬਾਅਦ ਪੈਟਰੋਲ ਵਾਲੀ ਢੋਲੀ ਦੀ ਸਰ ਪੂਰੀ ਰੇਂਜ ਆ ਗਈ।
ਹਾਂਜੀ।
ਪੈਟਰੋਲ ਵਾਲੀ ਢੋਲੀ ਆਪਣੇ ਕੋਲ 7000 ਤੋਂ ਸਟਾਰਟ ਹੋ ਜਾਂਦੀ ਹੈ ਜੀ, ਅੰਤ ਇਹਦਾ ਹੈ ਹੀ ਨਹੀਂ, ਜਿੰਨੇ ਮਰਜ਼ੀ ਵਾਲੀ ਲੈ ਲਓ ਜੀ।
ਅੱਛਾ ਜੀ। ਜਿੰਨੀ ਮਰਜ਼ੀ ਹਾਈ ਲੈ ਲਓ। ਹਾਂ।
ਦੂਜੀ ਸਾਰਿਆਂ ਨਾਲੋਂ ਮੇਨ ਵੱਡੀ ਗੱਲ ਹੈ ਪੈਟਰੋਲ ਵਾਲੀ ਢੋਲੀ ਦੇ ਵਿੱਚ ਜੀ, ਅੰਦਰ ਸਮਾਨ ਦਾ ਮੁੱਲ ਹੈ।
ਹੂੰ
ਜਿਵੇਂ ਪਲੰਜਰ ਆ ਗਿਆ, ਮੈਗਨੇਟ ਆ ਗਿਆ, ਬਾਲ ਆ ਗਏ, ਸਲੀਵ ਆ ਗਈ, ਪਿਸਟਨ ਆ ਗਿਆ, ਕਰੈਂਕ ਆ ਗਿਆ। ਆਪਾਂ ਜਿਹੜੀ ਢੋਲੀ ਦੇਣੀ ਹੈ ਉਹ ਫਾਰਮਰ ਨੂੰ ਦੱਸ ਕੇ ਦਿੰਦੇ ਆ ਵੀ ਇਹ 'ਚ 18 ਦਾ ਮੈਗਨੇਟ ਹੈ, 12 ਦੇ ਬਾਲ ਹੈ, 16 ਦੇ ਬਾਲ ਹੈ।
ਹੂੰ।
ਇੱਦਾਂ ਨਹੀਂ ਵੀ ਫਾਰਮਰ ਨੇ ਅੱਜ ਆਪਣੇ ਤੋਂ ਢੋਲੀ ਲੈ ਲਈ, ਪਹਿਲਾਂ ਤਾਂ ਮੈਨੂੰ ਹੀ ਨਾ ਪਤਾ ਹੋਵੇ ਵੀ ਉਹ 'ਚ ਕੀ ਹੈ, ਫਿਰ ਅਸੀਂ ਫਾਰਮਰ ਦੇ ਪੱਲੇ ਨਾ ਕੁਝ ਪਾਈਏ।
ਹਾਂ, ਕੀ ਆ, ਹਾਂ। ਹਾਂਜੀ।
ਸੋ ਪੈਟਰੋਲ ਵਾਲੀ ਢੋਲੀ ਆਪਣੇ ਕੋਲੇ ਇੱਕ ਤੋਂ ਇੱਕ ਚੜ੍ਹਦੀ ਪਈ ਹੈ ਜੀ।
ਮੈਂ ਇੱਕ ਚੀਜ਼ ਬਾਈ ਇੱਥੇ ਪੁੱਛਣਾ ਚਾਹੁੰਦਾ, ਕਿਉਂਕਿ ਜਿਹੜਾ ਨਾ ਅੱਜ ਢੋਲੀ ਜਿਹੜੀ ਇਹ ਆ, ਸਭ ਤੋਂ ਜ਼ਿਆਦਾ ਵਰਤੋਂ ਕਰਨੀ ਹੈ ਲੇਬਰ ਨੇ, ਜਿਨ੍ਹਾਂ ਨੇ ਕਿਰਾਏ ਤੇ ਕੰਮ ਕਰਨਾ ਵਾ, ਉਹਨਾਂ ਲਈ ਜਿਹੜਾ, ਕਿਉਂਕਿ ਉਹਨਾਂ ਨੂੰ ਬਜਟ ਵੀ ਉਹਨਾਂ ਦਾ ਹਿੱਲ ਜਾਂਦਾ ਜੇ ਵੱਡਾ ਹਨਾ, ਉਹਨਾਂ ਲਈ ਕੋਈ ਹਿਸਾਬ ਦੇ ਬਜਟ ਦੇ ਵਿੱਚ ਚੰਗੀ ਢੋਲੀ ਜਿਹੜੀ ਹੋਵੇ।
ਜੀ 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 ਜੀ। ਬਹੁਤ ਬਹੁਤ ਸੋਹਣਾ ਪੰਪ ਜੀ, 6 ਮਹੀਨਿਆਂ ਦੀ ਗਾਰੰਟੀ ਦੇ ਵਿੱਚ ਬਹੁਤ ਵਧੀਆ ਪੰਪ ਆਏ ਹੋਏ ਆ ਜੀ।
ਹਾਂਜੀ।
ਇੱਕ ਵਾਰ ਸੇਵਾ ਦਾ ਮੌਕਾ ਦਿਓ, ਦੁਕਾਨ ਤੇ ਦਰਸ਼ਨ ਦਿਓ, ਤੁਹਾਨੂੰ ਇੰਨੀ ਕੁ ਵੈਰਾਈਟੀ ਖੁਸ਼ ਕਰਕੇ ਤੋਰਾਂਗੇ ਜੀ।
ਹੂੰ। ਠੀਕ ਹੈ ਜੀ।
ਉਦੋਂ ਬਾਅਦ ਆ ਗਿਆ ਸਰ ਇਹ ਟਰੈਕਟਰ ਤੇ ਪੰਪ ਚੱਲਣ ਵਾਲਾ ਜੀ।
ਹਾਂਜੀ।
ਇਹ 'ਤੇ 50 ਨੰਬਰ HTV pump ਲੱਗਿਆ ਜੀ, ਹੋਂਡਾ ਦਾ ਇੰਜਨ ਲੱਗਿਆ 7.5 ਹਾਰਸ ਪਾਵਰ ਦਾ ਜੀ।
ਹੂੰ। ਹਾਂਜੀ।
ਇਹ ਜਿਵੇਂ ਕੋਈ ਫਾਰਮਰ ਛੋਟਾ ਜੀ, ਉਹਨੂੰ ਦਿੱਕਤ ਹੈ ਟਰੈਕਟਰ ਵਗੈਰਾ ਦੀ, ਇਹ ਇੱਕ ਥਾਂ ਤੇ ਪੈਟਰੋਲ ਨਾਲ ਸਟਾਰਟ ਕਰਕੇ ਇੱਕ ਥਾਂ ਤੇ ਰੱਖ ਕੇ 3 ਕਿੱਲਿਆਂ ਦੀ ਪਾਈਪ ਲਾ ਕੇ ਸਪਰੇਅ ਕਰ ਸਕਦਾ।
ਹੂੰ। ਹਾਂਜੀ। ਕਰ ਸਕਦਾ, ਹਾਂ।
ਇਹਦੇ ਵਿੱਚ ਆਪਣੇ ਕੋਲ ਛੋਟਾ ਮਾਡਲ ਵੀ ਮਿਲ ਜੂ, ਜਿਹਦੇ 30 ਨੰਬਰ ਪੰਪ ਲੱਗਿਆ ਜੀ।
ਅੱਛਾ ਜੀ।
ਇਹ 'ਚ 50 ਨੰਬਰ ਪੰਪ ਵੀ ਮਿਲ ਜੂਗਾ ਜੀ।
ਠੀਕ ਹੈ ਜੀ।
ਇਹ ਜਾਣੀ ਕਿ ਵਧੀਆ ਕੁਆਲਿਟੀ 'ਚ ਆ ਗਿਆ ਜੀ।
ਇਹਨੂੰ ਬਾਅਦ ਚ ਭਲਾ ਕਾਰ ਵਾਸ਼ਰ ਵੀ ਬਣਾ ਲਓ ਘਰੇ, ਸਾਰਾ ਕੁਝ ਚੱਲੇ।
ਹਾਂ ਹਾਂ, ਕੋਈ ਫਰਸ਼ ਧੋ ਲਓ ਜੀ, ਕੋਈ ਕੰਮ ਕਰੀ ਚਲੋ, ਸਾਰਾ ਦਿਨ ਚੱਲਦਾ ਜੀ, ਸਾਰਾ ਕੰਮ ਕਰੂ ਜੀ।
ਹਾਂਜੀ। ਸਾਰਾ ਕੰਮ ਕਰੂਗਾ ਇੱਕੋ ਹੀ। ਹਾਂਜੀ
ਫਿਰ ਕਾਰ ਵਾਸ਼ 'ਚ ਆਪਣੇ ਕੋਲੇ ਵੱਡਾ ਮੋਟਰ ਆ ਗਿਆ ਜੀ।
ਹਾਂਜੀ
ਇਹ 'ਚ 90 ਮੀਟਰ ਦੀ ਮੋਟਰ ਲੱਗੀ ਹੋਈ ਹੈ, ਵੱਡੀ ਜੀ, MM ਦੀ ਕਹਿ ਦਿੰਦੇ ਆ।
ਹਾਂਜੀ
ਤੇ ਇਹ ਸਟੈਂਡਰਡ ਹੈ, ਟਰੋਲੀ ਵਾਲਾ ਆ ਗਿਆ ਜੀ।
ਹਾਂਜੀ।
ਇਹਨੂੰ ਰੋੜ ਕੇ ਜਿੱਥੇ ਮਰਜ਼ੀ ਲੈ ਜਾਓ ਜੀ, ਵਧੀਆ ਚੀਜ਼ ਹੈ ਇਹ। ਇਹ ਵੀ ਬਹੁਤ ਵਿਕ ਰਿਹਾ ਇਸ ਟਾਈਮ।
ਠੀਕ ਹੈ।
ਬਾਕੀ ਗੱਲ ਕਰੀਏ ਪੈਟਰੋਲ ਵਾਲੀ ਢੋਲੀ ਦੀ, ਕਾਰ ਵਾਸ਼ਰ ਦੀ, ਟਰੈਕਟਰ ਵਾਲਾ ਪੰਪ ਆਪਣੇ ਕੋਲੇ ਵਿਕਟਰ ਦਾ, ਬਿੱਟੋ ਦਾ, ਐਸਪੀ ਦਾ, ਕਿਸਾਨ ਦਾ, ਗੇਲ ਦਾ, ਕਵਚ ਦਾ, ਜੈਸਨ ਕੋਰੀਆ ਦਾ ਪਾਈਪ, ਸਾਰੀ A to Z quality ਹੈ ਜੀ।
ਹਾਂਜੀ। ਅੱਛਾ ਜੀ।
ਫਾਰਮਰ ਨੂੰ ਜਿਹੜਾ ਬਜਟ ਹੈ, ਜਿਹੜਾ ਪੰਪ ਲੈਣਾ ਹੈ, 80 ਨੰਬਰ, 120 ਨੰਬਰ, 150 ਨੰਬਰ, 30 ਨੰਬਰ, ਆਹ ਦੇਖੋ ਤੁਸੀਂ, ਸਾਡੇ ਕੋਲ ਆਪਣੇ ਕੋਲ ਪੰਪ ਦੀ ਵੈਰਾਈਟੀ ਫੁੱਲ ਹੈ ਜੀ।
ਇਹ ਆ ਬਾਹਲੇ ਵੱਡੇ ਆ ਗਏ ਪੰਪ ਇਹ?
ਇਹ 80 ਨੰਬਰ ਆ ਗਏ ਸਰ।
ਅੱਛਾ ਜੀ।
ਇਹ ਸਾਰੇ 50 ਨੰਬਰ ਆ ਗਏ ਸਰ।
ਹਾਂਜੀ।
ਇਹ ਸਾਰੇ ਉੱਪਰ ਵਾਲੇ ਸਾਰੇ ਕਾਰ ਵਾਸ਼ਰ ਆ ਗਏ ਸਰ।
ਕਾਰ ਵਾਸ਼ਰ ਆ ਗਏ।
ਇਹ ਕਾਰ ਵਾਸ਼ਰ ਆਪਣੇ ਕੋਲ 2800 ਰੁਪਏ ਤੋਂ ਸਟਾਰਟ ਹੋ ਕੇ ਸਰ 10,000 ਰੁਪਏ ਤੱਕ ਪਿਆ।
ਠੀਕ ਹੈ।
40 ਮਾਡਲ ਨੇ, ਤੁਸੀਂ ਆਮ ਛੋਟੀ ਮੋਟੀ ਦੁਕਾਨ ਤੇ ਜਾਓਗੇ ਤੁਹਾਨੂੰ ਇੰਨੇ ਮਾਡਲ ਨਹੀਂ ਮਿਲਦੇ।
ਨਹੀਂ ਮਿਲਣਗੇ। ਆਹ ਦੇਖੋ ਵੀ ਇੱਥੋਂ ਲੱਗ ਕੇ ਇਹਦਾ ਇੱਕ ਸਾਈਡ ਤੇ ਪਏ ਆ, ਹਜੇ ਹੋਰ ਅਲੱਗ-ਅਲੱਗ ਜਿਹੜੇ ਪਏ ਆ।
ਜੀ ਸਰ। ਇੱਧਰ ਹਾਂਜੀ, ਆਹ ਲੱਗੇ ਪਏ ਸਾਰੇ ਕਾਰ ਵਾਸ਼ਰ ਨੇ ਸਰ, ਆਹ ਸਾਰੇ ਕਾਰ ਵਾਸ਼ਰ ਨੇ ਜੀ।
ਹਾਂਜੀ। ਇਹਦੇ ਵਿੱਚ ਬਾਈ ਜੀ ਹੁਣ ਜਿਵੇਂ ਅਲੱਗ-ਅਲੱਗ ਤੁਸੀਂ ਕਹਿੰਦੇ ਹੋ ਮਹਿੰਗਾ ਸਸਤਾ, ਇਹ 'ਚ ਫਰਕ ਕੀ ਪੈ ਜਾਂਦਾ ਵਾ?
ਜੀ ਜੀ ਸਰ। ਇਹ 'ਚ ਮੋਟਰ ਦਾ ਫਰਕ ਪਊਗਾ ਸਰ।
ਹਾਂ।
ਮੋਟਰ 60 ਸੈਂਟੀਮੀਟਰ ਆਉਂਦੀ ਹੈ, 70 ਆਉਂਦੀ ਹੈ, 80 ਆਉਂਦੀ ਹੈ, 90 ਆਉਂਦੀ ਹੈ।
ਹਾਂਜੀ।
ਉੱਦਾਂ ਹੀ ਹੈੱਡ ਦਾ ਆਉਂਦਾ ਜੀ, ਹੈੱਡ ਦਾ ਫਰਕ ਪੈਂਦਾ, ਫਿਰ ਉਹਦੀ ਅਸੈਸਰੀ ਦਾ ਵੱਟਾ ਪੈਂਦਾ, ਫਿਰ ਉਹਦੀ ਪਾਈਪ ਦਾ ਵੱਟਾ ਪੈਂਦਾ, ਫਿਰ ਉਹਦੇ ਨੋਜ਼ਲਾਂ ਦਾ ਵੱਟਾ ਪੈਂਦਾ। ਕੁੱਲ ਮਿਲਾ ਕੇ ਜਦੋਂ ਰੇਟ ਦਾ ਫਰਕ ਪਊਗਾ ਸਰ, ਕੁਆਲਿਟੀ ਦਾ ਵੱਟਾ ਪਊਗਾ ਹੀ ਪਊਗਾ।
ਪਊਗਾ ਪਊਗਾ ਹੀ ਪਊਗਾ।
ਇਹ ਨਹੀਂ ਹੋ ਸਕਦਾ ਵੀ ਆਹ ਚੀਜ਼ ਜਿਵੇਂ ਸਪੋਜ਼ ਕਰੋ 8000 ਦੀ ਹੈ ਤਾਂ ਇਹ 5000 ਦੀ ਹੈ ਤੇ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੋਣਾ।
ਹਾਂ। ਇਹਦੇ ਵਿੱਚ ਮੈਂ ਤਾਂ ਇੱਕ ਸਿੱਟਾ ਕੱਢਿਆ ਬਾਈ ਵੀ ਜਿਹੜਾ ਸਸਤਾ ਵਾ ਵੀ ਉਹਨੂੰ ਕਾਰ ਵਾਸ਼ਰ ਨਾ ਕਹੀਏ, ਉਹਨੂੰ ਏਸੀ ਵਾਸ਼ਰ ਕਹਿ ਲਈਏ, ਵੀ ਉਹਨੇ ਥੋੜਾ ਜਿਹਾ ਟਾਈਮ ਚੱਲਣਾ ਵਾ।
ਜੀ ਜੀ। ਹਾਂਜੀ ਹਾਂਜੀ ਹਾਂਜੀ। ਸਰ ਤੁਸੀਂ ਇੱਕ ਮਿੰਟ ਆਹ ਐਕਸਪਲੇਨ ਕਰੋ ਜੀ, ਤੁਸੀਂ ਇਹਦਾ ਵਜਨ ਚੱਕਿਓ ਜੀ ਮਾੜਾ ਜਿਹਾ।
ਹਾਂਜੀ।
ਆਹ ਸਰ ਤੁਸੀਂ ਇਹਦਾ ਵਜਨ ਚੱਕੋ ਜੀ, ਕਰਾਉਂਦਾ ਤਸੱਲੀ ਜੀ।
ਹਾਂ,
ਹੁਣ ਤੁਸੀਂ ਆਹ ਵਜਨ ਚੱਕੋ ਜੀ,
ਸਹੀ ਗੱਲ ਹੈ।
ਠੀਕ ਹੈ ਜੀ। ਹੁਣ ਤੁਸੀਂ ਆਹ ਦੇਖੋ ਜੀ।
ਲਓ, ਆ ਵਾਕਈ ਇਕੱਲਾ ਇਹ ਏਸੀ ਦੇ ਪਾਣੀ 1 ਮਿੰਟ ਵੱਜਿਆ ਤੇ ਬਸ।
ਹਾਂ ਜੀ ਹਾਂ ਹਾਂ, ਇਹੀ ਗੱਲ ਹੈ ਨਾ ਜੀ,
ਇਹਨੂੰ ਏਸੀ ਵਾਸ਼ਰ ਕਹੋ ਤੇ ਇਹਨੂੰ ਕਾਰ ਵਾਸ਼ਰ ਨਾ ਕਹੀਏ, ਕਾਰ ਵਾਸ਼ਰ ਅਸਲ ਵਿੱਚ ਇਹ ਹੈ, ਹੈਨਾ?
ਇਹੀ ਹੈ ਜੀ ਗੱਲ। ਕਹਿਣ ਦਾ ਮਤਲਬ ਇਹ ਹੁੰਦਾ, ਜਦੋਂ ਰੇਟ ਦਾ ਡਿਸਟੈਂਸ ਪੈਂਦਾ ਸਰ ਤਾਂ ਕੁਆਲਿਟੀ ਦਾ ਡਿਸਟੈਂਸ ਪੈਣਾ ਹੀ ਪੈਣਾ ਹੈ।
ਹਾਂਜੀ। ਪੈਣਾ ਹੀ ਪੈਣਾ, ਪੈਣਾ ਹੀ ਪੈਣਾ, ਬਿਲਕੁਲ ਜੀ।
ਹਾਂਜੀ ਹਾਂ, ਉਹ ਆਪਣੇ ਕੋਲੇ ਬਾਕੀ ਪੰਪਾਂ ਦੇ ਵਿੱਚ ਲਾ ਲਓ, ਸਾਰੇ ਪਾਰਟਸ ਲਾ ਲਓ, ਉਹਦੀ ਵੈਰਾਈਟੀ ਫੁੱਲ ਆ। ਹੁਣ ਫੋਗਿੰਗ ਮਸ਼ੀਨ ਹੈ ਜੀ, ਹੁਣ ਗਰਮੀਆਂ ਦਾ ਟਾਈਮ ਹੈ, ਮੱਛਰ ਬਹੁਤ ਤੰਗ ਕਰ ਰਿਹਾ।
ਹਾਂਜੀ। ਹਾਂਜੀ।
ਹੁਣ ਇਹਦੇ ਉੱਤੇ ਫੋਗਿੰਗ ਮਸ਼ੀਨ ਆ, ਤੁਸੀਂ ਆਹ ਸਿਲੰਡਰ ਲੱਗਿਆ, ਇਹ 'ਚ ਡੀਜ਼ਲ ਪੈਂਦਾ ਜੀ, ਇਹਦੇ ਪੈਸਟੀਸਾਈਡ ਪੈਂਦੀ ਹੈ ਜੀ 50 ml।
ਹਾਂਜੀ। ਠੀਕ ਹੈ।
ਇਹਦੀ ਪੈਸਟੀਸਾਈਡ ਵੀ ਆਪਣੇ ਤੋਂ ਮਿਲ ਜਾਂਦੀ ਹੈ।
ਅੱਛਾ ਜੀ।
ਇਹ ਤੁਸੀਂ ਐ ਮੰਨ ਲਓ ਪਸ਼ੂ ਤੰਗ ਨਹੀਂ ਹੁੰਦਾ ਜੀ, ਨਹੀਂ ਮੱਛਰ ਅੱਜ ਦੇ ਟਾਈਮ ਖਾ ਰਿਹਾ ਮੱਛਰ।
ਹਾਂ। ਇਹਦਾ ਮੇਰੇ ਹਿਸਾਬ ਨਾਲ ਇਹ ਵੈਸੇ ਤਾਂ ਪ੍ਰੋਡਕਟ ਇੰਨਾ ਕੋਈ ਮਹਿੰਗਾ ਨਹੀਂ, ਜੇ ਮਹਿੰਗਾ ਵੀ ਹੋਵੇ ਤਾਂ ਪੰਜ ਸੱਤ ਘਰ ਆਪਣਾ ਰਲ ਕੇ ਲੈ ਲੈਣ ਸਾਰੇ ਘਰਾਂ 'ਚ, ਹਨਾ?
ਰਲ ਕੇ ਲੈ ਲੈਣ, ਐਦਾਂ ਕਰਦੇ ਆ ਜੀ, ਦੋ ਤਿੰਨ ਘਰ ਰਲ ਕੇ ਲੈ ਜਾਂਦੇ ਆ। ਅੱਜ ਦੇ ਟਾਈਮ ਡੈਰੀ ਫਾਰਮ ਦਾ ਯੁੱਗ ਆ ਗਿਆ ਜੀ ਦੁਬਾਰਾ, ਲੋਕ ਉਸ ਕੰਨੀ ਕੱਤੇ ਕੰਨੀ ਜਾ ਰਹੇ ਨੇ, ਪਰ ਉਹਦੇ ਵਾਸਤੇ ਰਿਜ਼ਲਟ ਬਹੁਤ ਵਧੀਆ ਜੀ।
ਹਾਂਜੀ। ਬਿਲਕੁਲ ਜੀ। ਵਧੀਆ ਰਿਜ਼ਲਟ ਹੈ ਇਹਦਾ।
ਦੂਜੀ ਗੱਲ, ਆਪਣੇ ਕੋਲ ਹੁਣ ਜਿਵੇਂ ਕੋਈ ਫਾਰਮਰ ਹੈ ਜੀ, ਉਹਦਾ ਜਾਲ ਲੱਗਿਆ ਤੋਰੀ ਦਾ, ਸਬਜ਼ੀ ਦਾ, ਉਹਨੇ ਕੋਈ ਸਪਰੇਅ ਕਰਨੀ ਹੈ, ਉਹਦੀ ਪਾਈਪ ਨਹੀਂ ਜਾ ਰਹੀ, ਆਹ ਲਓ 10 ਫੁੱਟ ਤੱਕ ਕਰ ਲਓ ਤੁਸੀਂ ਜੀ।
ਅੱਛਾ ਜੀ।
ਹਾਂਜੀ ਹਾਂ, ਆਹ ਦੇਖੋ ਜੀ।
ਇਹ ਬੈਟਰੀ ਵਾਲੀ ਡਰਮੀ ਤੇ ਲੱਗਣ ਵਾਲੀ ਹੈ?
ਹਾਂ, ਬੈਟਰੀ ਵਾਲੀ ਡਰਾਮੀ ਤੇ ਲੱਗ ਜਾਂਦੀ ਹੈ ਜੀ।
ਠੀਕ ਹੈ।
ਕਿਆ ਬਾਤ ਆ, ਤਾਂ ਬਹੁਤ ਵਧੀਆ ਚੀਜ਼ ਆ।
ਹਾਂਜੀ, ਇਹਦੇ ਉੱਤੇ ਨਿਊਜ਼ ਲੱਗ ਜਾਂਦੀ ਹੈ ਜੀ, ਜਿਹੜਾ ਮਰਜ਼ੀ ਤੁਸੀਂ ਪ੍ਰੈਸ਼ਰ ਛੋਟਾ ਵੱਡਾ, ਇਹ ਸਾਰੀ ਇਕੱਠੀ ਹੋ ਜਾਂਦੀ ਹੈ, ਟੁੱਟਣ ਦਾ ਖਤਰਾ ਵੀ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਸਾਰੀ ਇਕੱਠੀ ਹੋ ਗਈ।
ਤੇ ਪਾਈਪ ਵਧੀਆ ਪੂਰਾ ਵਾ, ਚੰਗਾ ਪਾਈਪ ਆ ਹਨਾ?
ਹਾਂ, ਪੂਰੀ ਵਧੀਆ ਪਾਈਪ ਹੈ ਸਰ। ਹਾਂਜੀ ਹਾਂ, ਬਹੁਤ ਵਧੀਆ ਪਾਈਪ ਹੈ ਜੀ।
ਹਾਂ, ਮਜ਼ਬੂਤ ਆ ਪਾਈਪ। ਇੱਕ ਇੱਕ ਤੁਸੀਂ ਇੱਥੇ ਨਿਊਜ਼ਲ ਦਿਖਾ ਰਹੇ ਸੀ ਛੋਟੀ ਜੀ ਮੈਨੂੰ ਇੱਕ।
ਹਾਂ, ਉਹ ਨਿਊਜ਼ਲ ਘੱਟ ਵੱਧ ਹੋ ਜਾਂਦੀ ਹੈ ਜੀ।
ਅੱਛਾ, ਉਧਰ ਆਪਾਂ ਲਾ ਹੀ ਦਿੱਤੀ, ਫਿਰ ਉੱਥੇ ਚੱਲਦੀ ਦਿਖਾ ਦਈਏ ਬਾਈ ਉਹ ਹੈ।
ਨਾ ਨਾ ਨਾ, ਹਾਂ ਚੱਕ ਦੇ। ਹਾਂਜੀ ਹਾਂ, ਉਹ ਨਿਊਜ਼ਲ ਆਪਾਂ ਲਾਤੀ ਜੀ, ਤੁਹਾਨੂੰ ਪ੍ਰੈਸ਼ਰ ਦਿਖਾਉਂਦੇ ਹਾਂ। ਇਹਦੇ ਵਿੱਚ ਕੀ ਖਾਸੀਅਤ ਹੈ ਜੀ, ਇਹ ਹਜੇ ਤੱਕ ਫਾਰਮਰ ਨੇ ਨੈੱਟ ਦੀ ਦੇਖੀ ਹੈ ਜੀ, ਇਹ ਆਪਣੇ ਕੋਲੇ ਆ ਜੀ।
ਹਾਂਜੀ ਹਾਂਜੀ।
ਚਲਾਓ, ਆਹ ਦੇਖੋ ਜੀ, ਇਹ ਤੋਂ ਤੁਸੀਂ ਲੰਬਾ ਕਰ ਲਓ, ਇਹ ਤੋਂ ਪ੍ਰੈਸ਼ਰ ਇਸੇ ਤੋਂ ਹੀ ਮੋਟਾ ਕਰ ਲਓ ਜੀ। ਇੱਥੋਂ ਹੀ ਇਹ ਗੰਨ ਵਾਂਗੂ ਬੈਟਰੀ ਵਾਲੀ ਢੋਲੀ ਦੇ ਉੱਤੇ ਚੜ ਜਾਂਦੀ ਹੈ, ਪ੍ਰੈਸ਼ਰ ਜਿੰਨਾ ਮਰਜ਼ੀ ਲੰਬਾ ਮੋਟਾ ਇਸੇ ਤੋਂ ਹੀ ਕਰੀ ਚੱਲੋ ਜੀ।
ਕਿਆ ਬਾਤ ਬਾਈ, ਆ ਕੈਨੀ ਦਿਖਾ ਕਿਹੜੀ ਆ ਯਾਰ, ਪ੍ਰੈਸ਼ਰ ਹੀ ਇਹਦਾ ਬੜਾ ਵਾ ਯਾਰ ਇਹਦਾ ਹੈ।
ਇਹ ਬੈਟਰੀ, ਹਾਂਜੀ ਹਾਂ, ਇਹ ਬੈਟਰੀ ਵਾਲੀ ਢੋਲੀ ਫਾਰਮਰ ਦੀ ਰਿਪੇਅਰ ਹੋਰ ਨੂੰ ਆਈ ਹੈ। ਇਹਦਾ ਤੁਸੀਂ ਉਹ ਦੇਖੋ ਪ੍ਰੈਸ਼ਰ ਦੇਖੋ ਜੀ, 20 ਫੁੱਟ ਜਾ ਰਿਹਾ ਜੀ ਸਿੰਗਲ ਮੋਟਰ ਤੇ ਨਾਲੇ।
ਅੱਛਾ, ਆਪਣੇ ਕੋਲੇ ਗਈ ਆ ਇਹ? ਹਾਂ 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 ਹਾਂ, ਪ੍ਰੈਸ਼ਰ ਬਹੁਤ, ਇਹ ਨਿਊਜ਼ਲ ਨਾਲ ਬਣ ਗਿਆ ਪ੍ਰੈਸ਼ਰ।
ਹਾਂਜੀ ਹਾਂ, ਨਿਊਜ਼ਲ ਨਾਲ ਹੀ। ਆਹ ਦੇਖੋ ਜੀ ਹੁਣ, ਆਹ ਦੇਖੋ ਤੁਸੀਂ, ਇਸੇ ਤੋਂ ਲੰਬਾ ਚੌੜਾ ਤਿੱਖਾ ਜਿੰਨਾ ਮਰਜ਼ੀ ਕਰ ਲਓ ਜੀ।
ਹਾਂ ਠੀਕ ਹੈ, ਵਧੀਆ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ ਇਹ।
ਹਾਂਜੀ ਹਾਂਜੀ
ਛੋਟੀ ਜਿਹੀ ਚੀਜ਼ ਹੈ ਪਰ ਕੰਮ ਬਹੁਤ ਦਊਗੀ ਇਹ ਬਈ, ਹੈ ਨਾ।
ਹਾਂਜੀ ਹਾਂ, ਹਾਂਜੀ ਸਰ, ਹਾਂਜੀ,
ਤੇ ਦੂਜੀ ਗੱਲ ਇਹ, ਇਹਦਾ ਇੱਕ ਚੀਜ਼ ਹੋਰ ਵੀ ਹੈ, ਇਹਦਾ ਜਿਹੜਾ ਪ੍ਰੈਸ਼ਰ ਆ ਥੱਲੇ ਜਾਂਦਾ ਵਾ, ਜਿਵੇਂ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਨੀ ਆ, ਉਹਦੇ ਲਈ ਬਹੁਤ ਵਧੀਆ ਚੀਜ਼ ਆ ਬਈ।
ਬਹੁਤ ਵਧੀਆ ਥੱਲੇ ਜਾਂਦੀ ਹੈ ਨਾ ਜੀ।
ਹਾਂ
ਹਾਂਜੀ, ਇਹ ਕੱਟ ਨਿਊਜ਼ਲ ਦਾ ਕੰਮ ਕਰਦੀ ਹੈ ਇੱਕ ਤਰ੍ਹਾਂ ਦਾ ਜੀ।
ਹਾਂ, ਬਿਲਕੁਲ ਬਿਲਕੁਲ ਬਈ।
ਤੁਹਾਨੂੰ ਹੁਣ ਪੈਟਰੋਲ ਵਾਲੀ ਢੋਲੀ ਮੈਂ ਚਲਾ ਕੇ ਦਿਖਾਉਣਾ ਜੀ, ਜਿਹੜੀ ਬੈਕ ਲੱਗ ਕੇ ਸਟਾਰਟ ਹੋਵੇ ਉਹ।
ਅੱਛਾ,
ਅੱਜ ਕੱਲ੍ਹ ਫਾਰਮਰ ਕਹਿੰਦਾ ਨਾ ਵੀ ਕਿੱਕਾ ਮਾਰੀ ਨਾ ਸਟਾਰਟ ਨਹੀਂ ਹੁੰਦੀ, ਆਪਣੇ ਵਾਲੀ ਢੋਲੀ ਬੈਕ ਲਾ ਕੇ ਸਟਾਰਟ ਹੋਊਗੀ ਜੀ।
ਸਟਾਰਟਿੰਗ ਇੰਨੀ ਸਮੂਥ ਆ।
ਤੁਹਾਨੂੰ ਚਲਾ ਕੇ ਦਿਖਾਉਣਾ ਜੀ ਮੈਂ।
ਅੱਛਾ ਜੀ, ਠੀਕ ਹੈ। ਆ ਬਾਈ ਨੇ ਇੱਕ ਨਾ ਢੋਲੀ ਬਾਈ ਉਹਨਾਂ ਨੂੰ ਚਕਾਤੀ ਆ, ਬਾਈਆਂ ਦਾ ਇਹ ਢੋਲੀ ਦੀਆਂ ਖਾਸੀਅਤਾਂ ਹੀ ਬਾਹਲੀਆਂ ਜ਼ਿਆਦਾ ਆ। ਬਾਈ ਇਹ ਚ ਕੀ ਕੀ ਖਾਸ ਹੈਗਾ ਵਿੱਚ?
ਇਹਦੇ ਭਾਜੀ ਜਿਹੜਾ 4 ਸਟ੍ਰੋਕ ਤੇ 2 ਸਟ੍ਰੋਕ ਦਾ ਮਿਕਸਚਰ ਬਣਾਇਆ ਜੀ ਇਹ 'ਚ ਤਿੰਨ ਗਰਾਰੀਆਂ ਨੇ।
ਅੱਛਾ ਜੀ।
ਜਦੋਂ ਹੁਣ ਇਹਨੂੰ ਸਟਾਰਟ ਕਰਾਂਗੇ, ਹੁਣ ਆ ਭਾਜੀ ਦੇ ਢੋਲੀ ਮੋਢੇ ਤੇ ਲੱਗੀ ਹੈ, ਇਹ ਮਾੜੇ ਨਾਲ ਹੀ ਸਟਾਰਟ ਹੈ।
ਹਾਂ ਹਾਂਜੀ, ਠੀਕ ਹੈ।
ਆਹ ਦੇਖੋ ਤੁਸੀਂ, ਕਰੋ ਭਾਜੀ ਸਟਾਰਟ, ਬਸ ਦੇਖੋ ਜੀ।
ਇਹ ਸਟਾਰਟ ਕਿਵੇਂ ਹੋਈ ਆ? ਰੱਸੀ ਸਾਰੀ ਖਿੱਚੀ ਗਈ, ਸਟਾਰਟ ਇਹ ਬਾਅਦ ਚ ਹੋਈ ਆ।
ਹਾਂਜੀ, ਇਹ ਬੈਕ ਤੇ ਸਟਾਰਟ ਹੁੰਦੀ ਹੈ ਜੀ।
ਅੱਛਾ,
ਆਮ ਤੁਸੀਂ ਪੰਪ ਦੇਖਿਆ ਹੋਊਗਾ 4 ਸਟ੍ਰੋਕ ਦਾ, ਜਦੋਂ ਤੁਸੀਂ ਰੱਸੀ ਖਿੱਚਦੇ ਹੋ ਉਦੋਂ ਸਟਾਰਟ ਹੁੰਦੀ ਹੈ, ਇਹ ਬੈਕ ਤੇ ਸਟਾਰਟ ਹੁੰਦੀ ਹੈ ਜੀ।
ਹੂੰ, ਹਾਂ, ਅੱਛਾ ਜੀ,
ਇਹੀ ਇਹਦੀ ਖੂਬਸੂਰਤੀ ਹੈ, ਇਹਨੂੰ ਇਸ ਹਿਸਾਬ ਨਾਲ ਪਲਾਨ ਕੀਤਾ ਗਿਆ ਜੀ।
ਹਾਂ,
ਤੁਸੀਂ ਸਾਰਾ ਦਿਨ ਇਹਨੂੰ ਪੰਪ ਨੂੰ ਯੂਜ਼ ਕਰੋ, ਇਹਨੂੰ ਇੰਜਨ ਨੂੰ ਪਤਾ ਨਹੀਂ ਲੱਗਦਾ।
ਓਕੇ।
ਪ੍ਰੈਸ਼ਰ ਦੇਖੋ ਸਰ, ਹੁਣ ਤੁਸੀਂ 30 ਫੁੱਟ ਇੱਕ ਪਾਸਾ ਪ੍ਰੈਸ਼ਰ ਲਿਜਾਊਗਾ।
ਲੈ ਵੀ ਵਿਖਾ ਮੱਲਾ ਪ੍ਰੈਸ਼ਰ ਹੁਣ।
ਦੇਖੋ ਪ੍ਰੈਸ਼ਰ ਦੇਖੋ ਜੀ, ਅੱਗੇ ਤੁਰ ਮਾੜਾ ਮਾੜਾ,
ਲਓ ਵੀ ਉਹ ਟਰੈਕਟਰ ਤੱਕ ਪ੍ਰੈਸ਼ਰ ਮਾਰਨਾ ਆਪਾਂ, ਇੱਥੇ ਹੀ ਖੜ ਜੀ, ਇੱਕ ਸਿੱਧਾ ਮਾਰੀ ਪ੍ਰੈਸ਼ਰ, ਉਹ ਦੇਖੋ ਟਰੈਕਟਰ ਤੱਕ ਪ੍ਰੈਸ਼ਰ ਜਾਂਦਾ ਪਿਆ ਵਾ ਤੇ ਖੜਾ ਮੁੰਡਾ ਇੱਥੇ ਆ।
ਰੁਕ ਜਾ, ਮੋਟਾ ਕਰ, ਮੋਟਾ ਕਰ ਲਾ।
ਲਓ,
ਦੇਖੋ ਜੀ ਪ੍ਰੈਸ਼ਰ ਦੇਖੋ, ਧੂੰਆਂ ਦੇਖੋ,
ਹਾਂ, ਨਹੀਂ ਬਹੁਤ ਵਧੀਆ ਪ੍ਰੈਸ਼ਰ ਆ, ਬਹੁਤ ਵਧੀਆ।
ਬਹੁਤ ਵਧੀਆ। ਤੁਸੀਂ ਸਾਰਾ ਘੁਮਾ ਕੇ ਦਿਖਾਓ ਜੀ,
ਇੱਕ
ਮੀਟਰ ਤੇ ਕੋਈ ਪ੍ਰੈਸ਼ਰ।
ਠੀਕ ਹੈ, ਹਾਂ, ਇਹ ਤੋਂ ਪਤਾ ਲੱਗਦਾ ਵੀ ਕਿੰਨਾ ਪਾਣੀ ਪੈਣਾ ਵਾ,
ਹਾਂ, ਪ੍ਰੈਸ਼ਰ ਦੱਸਦਾ ਵੀ ਇੰਨਾ ਪ੍ਰੈਸ਼ਰ ਤੇ ਹੈ।
ਇੰਨੇ ਪ੍ਰੈਸ਼ਰ ਤੇ ਆ।
ਹਾਂ ਜੀ ਹਾਂ।
ਠੀਕ ਹੈ ਬਾਈ।
ਇਹਦੇ ਵਿੱਚ ਡਬਲ ਪੰਪ ਹੈ ਜੀ, ਇੱਕ ਪਾਸੇ ਪ੍ਰੈਸ਼ਰ ਵਾਲਾ ਪੰਪ ਲੱਗਿਆ, ਇੱਕ ਪਾਸੇ ਟਰਬੋ ਲੱਗਿਆ।
ਹਾਂਜੀ। ਹਾਂ, ਓਕੇ।
ਦੋਨੇ ਚੀਜ਼ਾਂ ਦਿਖਾਓ ਜੀ।
ਹਾਂ, ਆਹ ਟਰਬੋ ਲੱਗਾ ਵਾ।
ਹਾਂਜੀ,
ਇਹ ਟਰਬੋ ਦਾ ਕੰਮ ਹੁੰਦਾ ਵੀ ਖਿੱਚਣਾ ਦਵਾਈ ਨੂੰ, ਪਾਣੀ ਨੂੰ ਖਿੱਚਣਾ ਅੰਦਰ ਨੂੰ।
ਇਹ ਹੁਣ ਆਪਾਂ ਰੇਸ ਦਿੰਦੇ ਹਾਂ ਨਾ ਜੀ, ਇਹਦੀ ਇੰਨੀ ਕੁ ਰੇਸ ਤੇ ਚਲਾਓ।
ਹਾਂਜੀ। ਹਾਂ
ਦੇਖੋ ਤੁਸੀਂ ਹੁਣ ਪ੍ਰੈਸ਼ਰ ਅੱਧੀ ਰੇਸ ਹੈ ਹੁਣ ਇਹ, ਪਹਿਲਾਂ ਫੁੱਲ ਰੇਸ ਦੇਖਿਆ ਸੀ, ਹੁਣ ਆਹ ਦਿਖਾ ਦਿਓ ਤੁਸੀਂ, ਰੇਸ ਸਾਰੀ ਪਈ ਹੈ।
ਹਾਂ, ਹਾਂਜੀ, ਬਿਲਕੁਲ।
ਆਹ ਦੇਖੋ ਪ੍ਰੈਸ਼ਰ, ਉਹਨਾਂ ਪ੍ਰੈਸ਼ਰ ਹੈ ਜੀ,
ਪ੍ਰੈਸ਼ਰ ਹਜੇ ਵੀ ਓਨਾ ਪੂਰਾ ਹੈਗਾ ਵਾ ਵੀ ਇੰਨੇ ਕੁ ਆਪਾਂ ਸਹੀ ਤਰੀਕੇ ਨਾਲ ਇੰਨੇ ਕੁ ਤੇ ਚਲਾਉਣੇ ਆ।
ਚਲਾਉਂਦੇ ਆ।
ਬਿਲਕੁਲ ਬਾਈ।
ਹਾਂਜੀ ਹਾਂਜੀ
ਲੈ ਵੀ ਮੰਨ ਲਓ ਬਾਈ ਜੱਗੂ ਦੀ ਦੁਕਾਨ ਤੇ ਆਹ ਬਾਈ ਲੈਣ ਆਏ ਸੀ ਪੰਪ, ਤੇ ਬਾਈ ਟੈਸਟਿੰਗ ਕਰਨ ਲੱਗਾ ਪੰਪ ਦੀ। ਬਾਈ ਕਰਿਓ ਸਟਾਰਟ ਇਹਨੂੰ ਪਹਿਲਾਂ ਤਾਂ, ਰੁਕ ਜਿਓ ਪਹਿਲਾਂ। ਹੁਣ ਜਿਹੜਾ ਸਟਾਰਟ ਕੀਤਾ, ਸਟਾਰਟਿੰਗ ਕਿਵੇਂ ਲੱਗੀ ਪੰਪ ਦੀ?
ਬਹੁਤ ਵਧੀਆ ਸਟਾਰਟਿੰਗ ਲੱਗੀ ਸਾਨੂੰ। ਅਸੀਂ ਦੂਜੀਆਂ ਪਹਿਲਾਂ ਢੋਲੀਆਂ ਵਰਤਦੇ ਹਾਂ, ਸਾਨੂੰ ਘੱਟ ਤੋਂ ਘੱਟ 8-10 ਸਾਲ ਹੋ ਗਏ ਇਹ ਕੰਮ ਕਰ, ਕਿਰਾਏ 'ਤੇ ਦਵਾਈ ਕਰਦੇ ਹਾਂ ਅਸੀਂ।
ਹਾਂ ਬਾਈ। ਨਹੀਂ, ਇਹਦੀ ਸਟਾਰਟਿੰਗ ਕਿਵੇਂ ਲੱਗੀ ਆ?
ਇਹ ਸਟਾਰਟਿੰਗ ਬਹੁਤ ਵਧੀਆ ਲੱਗੀ ਹੈ ਜੀ।
ਹਨਾ, ਪਤਾ ਹੀ ਨਹੀਂ ਲੱਗਦਾ ਸਟਾਰਟ ਹੋਏ ਦਾ, ਜੇ ਛੱਡੀ ਆਪੇ ਸਟਾਰਟ ਹੋ ਗਈ।
ਬਸ ਐਂ ਖਿੱਚੀ ਅਤੇ ਆਪੇ ਸਟਾਰਟ ਹੋ ਗਈ। ਹਾਂ, ਦੂਜੀਆਂ ਢੋਲੀਆਂ ਮੰਨ ਲਾ ਲਿਜਾਂਦੇ ਹਾਂ ਅਸੀਂ ਤਾਂ ਸਾਨੂੰ ਸਟੈਂਡ 'ਤੇ ਧਰ ਕੇ ਸਟਾਰਟ ਕਰਨੀਆਂ ਪੈਂਦੀਆਂ ਪਹਿਲਾਂ।
ਹਾਂ, ਠੀਕ ਹੈ।
ਇਹਦੀ ਸਟਾਰਟਿੰਗ ਬਹੁਤ ਵਧੀਆ ਜੀ।
ਹਾਂ
ਬਾਕੀ ਤੁਹਾਨੂੰ ਚਲਾ ਕੇ ਦਿਖਾਉਣੇ ਆ।
ਹਾਂ, ਚਲਾ ਕੇ ਦੇਖੋ, ਇਹਦਾ ਪ੍ਰੈਸ਼ਰ ਦੇਖੋ ਕਿਵੇਂ ਆ। ਜਿੰਨੇ ਕੁ ਸਪੀਡ ਤੇ ਤੁਸੀਂ ਚਲਾਉਣੇ ਆ ਨਾ ਆਪਦੇ ਹਿਸਾਬ ਨਾਲ, ਉਸ ਹਿਸਾਬ ਨਾਲ ਚਲਾ ਕੇ ਦੇਖਿਓ।
ਹਾਂ ਹਾਂ, ਉਨੀ ਸਪੀਡ 'ਤੇ ਹੀ ਚਲਾਵਾਂਗੇ।
ਹਾਂ, ਜਿਵੇਂ ਆਪਾਂ ਸਪਰੇਅ ਕਰਦੇ ਚਲਾਉਣੇ ਆ। ਪੂਰੀ ਟੈਸਟਿੰਗ ਸਹੀ ਤਰੀਕੇ ਨਾਲ ਬਾਈ ਕਰ ਰਿਹਾ ਵਾ।
ਬਹੁਤ ਵਧੀਆ ਫੁਹਾਰਾ ਜੀ, ਥਾਂ ਬਹੁਤ ਕਵਰ ਕਰਦੀ ਆ ਇਹ।
ਅੱਛਾ, ਆਮ ਪੰਪ ਨਾਲੋਂ ਜ਼ਿਆਦਾ ਕਰਦਾ।
ਜੇ ਮੰਨ ਲਾ ਹੁਣ ਇੱਥੋਂ ਜਾਂਦੇ ਹਾਂ ਤਾਂ ਆਮ ਪੰਪ ਨਾਲੋਂ ਵੱਧ ਕਵਰ ਕਰਦੀ ਹੈ ਜੀ ਇਹ।
ਠੀਕ ਹੈ ਬਾਈ,
ਫੁਹਾਰਾ ਬਹੁਤ ਵਧੀਆ ਸੈੱਟ ਹੈ।
ਠੀਕ ਹੈ।
ਹਾਂ
ਲਓ ਵੀ, ਇਹ ਇੱਕ ਛੋਟੀ ਜਿਹੀ ਟੈਸਟਿੰਗ ਸੀਗੀ ਬਾਈ ਨਾਲ। ਬਾਈ ਉਹਨਾਂ ਨੇ ਪੰਪ ਚਲਾਇਆ ਸੀਗਾ ਤੇ ਬਾਈ ਕਹਿੰਦਾ ਵੀ ਪੰਪ ਤੋਂ ਪੂਰੀ ਹੋ ਗਈ ਸੰਤੁਸ਼ਟੀ। ਤੇ ਬਾਈ ਨੇ ਇੱਕ ਗੱਲ ਮੈਨੂੰ ਹੋਰ ਬੜੀ ਪਿਆਰੀ ਦੱਸੀ। ਬਾਈ ਕਹਿੰਦਾ 10-12 ਸਾਲ ਹੋ ਗਏ ਬਾਈ ਨਾਲ ਵਰਤਦਿਆਂ ਨੂੰ, ਹਜੇ ਤੱਕ ਕੋਈ ਲਾਂਭਾ ਨਹੀਂ ਕਿਸੇ ਚੀਜ਼ ਦਾ। ਕਿਉਂ ਬਾਈ, ਕਿਵੇਂ ਦੱਸਿਓ?
ਹਾਂ ਬਾਈ, ਬਹੁਤ ਟਾਈਮ ਹੋਇਆ ਬਾਈ ਸਾਨੂੰ ਵਰਤਦਿਆਂ ਨੂੰ, 10 ਸਾਲ ਹੋ ਗਏ ਸਾਨੂੰ ਕੰਮ ਚਲਾਏ ਨੂੰ ਅਤੇ ਇਸੇ ਦੁਕਾਨ 'ਤੇ ਹੀ ਆਉਂਦੇ ਹਾਂ ਅਸੀਂ।
ਹਾਂਜੀ ਹਾਂਜੀ, ਠੀਕ ਹੈ,
ਸਾਨੂੰ ਹਰੇਕ ਚੀਜ਼ ਇੱਥੇ ਮਿਲਦੀ ਹੈ।
ਮਿਲਦੀ ਹੈ। ਹਾਂ,
ਹਾਂ, ਕੋਈ ਵੀ ਦਿੱਕਤ ਹੋ ਜਾਏ ਸਾਨੂੰ, ਅਸੀਂ ਇੱਥੇ ਆ ਜਾਂਦੇ ਹਾਂ, ਇੱਥੋਂ ਹਰੇਕ ਚੀਜ਼ ਮਿਲਦੀ ਹੈ।
ਠੀਕ ਹੈ।
ਅਤੇ ਬਾਕੀ ਲਾਂਭਾ ਬਾਈ ਦਾ ਕੋਈ ਨਹੀਂ, ਜਿਹੜੀ ਚੀਜ਼ ਕਹਿ ਕੇ ਦੇ ਦਿੰਦਾ ਅਤੇ ਉਹੀ ਹੈਗੀ ਹੈ।
ਹਾਂ, ਉਹੀ ਹੈਗੀ ਆ। ਤੇ ਆਹ ਪੰਪ ਬਾਰੇ ਤਾਂ ਅੱਜ ਤੁਸੀਂ ਫਿਰ ਕਹਿ ਵੀ ਸੰਤੁਸ਼ਟ।
ਇਹ ਪੰਪ ਅੱਜ ਅਸੀਂ ਜਾਂਦੇ ਹਾਂ, ਚਲਾਵਾਂਗੇ।
ਅੱਛਾ, ਲੈ ਕੇ ਜਾਣਾ ਅੱਜ?
ਹਾਂ
ਠੀਕ ਹੈ, ਠੀਕ ਹੈ ਬਾਈ। ਲਓ ਵੀ, ਬਾਈ ਨੂੰ ਪੰਪ ਆ ਗਿਆ ਪਸੰਦ, ਬਾਈਆਂ ਦਾ ਲੈ ਕੇ ਹੀ ਜਾਣਾ ਵਾ।
ਠੀਕ।
ਠੀਕ ਹੈ ਬਾਈ, ਧੰਨਵਾਦ। ਜੱਗੂ ਬਾਈ, ਇਹਦੀ ਬਾਰੇ ਨਾ ਇੱਕ ਗੱਲ ਰਹਿ ਗਈ ਆ ਜਿਹੜੀ ਨਾ ਸਭ ਤੋਂ ਮੇਨ ਆ। ਆਹ ਬਾਈ ਵੀ ਪਰੇਸ਼ਾਨ ਹੁੰਦੇ ਹੋਣਗੇ ਇਸ ਚੀਜ਼ ਤੋਂ ਵੀ ਕਾਰਬੋਰੇਟਰ ਜਿਹੜਾ ਛੇਤੀ ਖਰਾਬ ਹੋ ਜਾਂਦਾ, ਕਹਿੰਦੇ ਪੈਟਰੋਲ ਕੱਢਣਾ ਪੈਂਦਾ ਜਾਂ ਕੀ, ਉਹਦਾ ਕਾਰਨ ਕੀ ਹੁੰਦਾ ਵਾ?
ਸਰ ਜੀ, ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸ ਦਿੰਦਾ ਵੀ ਜਦੋਂ ਫਾਰਮਰਾਂ ਨੂੰ ਇੱਕੋ ਹੀ ਗੱਲ ਵੀ ਜਦੋਂ ਤੁਸੀਂ ਸਪਰੇਅ ਕਰਕੇ ਹਟ ਗਏ ਜੀ, ਇੱਕ ਤਾਂ ਇਹਦੇ ਵਿੱਚੋਂ 5 ਲੀਟਰ ਤਾਜ਼ਾ ਪਾਣੀ ਕੱਢੋ।
ਹਾਂ ਹਾਂਜੀ ਹਾਂਜੀ
ਇੱਕ ਜਦੋਂ ਤੁਸੀਂ ਇਹਨੂੰ ਵਰਤਣਾ ਨਹੀਂ ਮਹੀਨੇ ਤੋਂ 2 ਮਹੀਨੇ ਜਾਂ 20 ਦਿਨ ਤੋਂ ਉੱਤੇ, ਤਾਂ ਉਦੋਂ ਆਹ ਕਾਰਬੋਰੇਟਰ ਦੀਆਂ ਦੋਨੇ ਪਾਈਪਾਂ ਪੱਟ ਕੇ ਜੀ ਇਹਨੂੰ ਤਾਹਾਂ ਟੰਗ ਦਿਓ।
ਹਾਂਜੀ ਹਾਂਜੀ,
ਜਿਹੜਾ ਬੁਲਬੁਲਾ ਹੈ ਇਹਨੂੰ ਦੱਬ ਕੇ ਚੋਂ ਤੇਲ ਕੱਢ ਕੇ ਰੱਖ ਦਿਓ। ਕਾਰਬੋਰੇਟਰ ਦੇ ਵਿੱਚ ਤੇਲ ਨਹੀਂ ਰਹਿਣਾ ਚਾਹੀਦਾ।
ਠੀਕ ਹੈ।
ਕਈ ਫਾਰਮਰ ਆਉਂਦੇ ਆ, ਤੇਲ ਟੈਂਕੀ ਚੋਂ ਤੇਲ ਕੱਢ ਦਿੰਦੇ ਆ, ਲੇਕਿਨ ਉਹ ਕਾਰਬੋਰੇਟਰ ਦਾ ਤੇਲ ਪਿਆ ਹੀ ਹੈ, ਉਹ ਕਾਰਬੋਰੇਟਰ ਜਿਹੜਾ ਤੇਲ ਪਿਆ ਉਹੀ ਖਰਾਬ ਕਰਦਾ।
ਹਾਂ ਹਾਂਜੀ, ਉਹੀ ਖਰਾਬ ਕਰਦਾ।
ਇੱਕ ਜਦੋਂ ਵੀ ਆਪਾਂ ਸਪਰੇਅ ਕਰਦੇ ਹਾਂ, ਪਹਿਲਾਂ ਇਹਨੂੰ ਅੱਧੀ ਤੋਂ ਪਾਣੀ ਟੈਂਕੀ ਭਰ ਕੇ ਦਵਾਈ ਬਾਹਰ ਘੋਲ ਕੇ ਫੇਰ ਪਾਉਣੀ ਹੈ।
ਹੂੰ, ਫੇਰ ਪਾਉਣੀ ਆ।
ਕਈ ਫਾਰਮਰ ਕੀ ਕਰਦੇ ਆ ਮੇਰੇ ਵੀਰ, ਪਹਿਲਾਂ ਦਵਾਈ ਘੋਲ ਕੇ ਪਾ ਦਿੰਦੇ ਆ, ਉੱਤੋਂ ਦੀ ਪਾਣੀ ਪਾਉਂਦੇ ਆ।
ਹੂੰ
ਜਿਹੜਾ ਉਹ ਹਾਰਡ ਆ ਦਵਾਈ, ਉਹ ਸਾਰੀ ਪੰਪ 'ਚ ਬਹਿ ਜਾਂਦੀ ਹੈ, ਜਿਹਦੇ ਕਰਕੇ ਪਲੰਜਰ ਨੂੰ ਤੇ ਬੋਕੇ ਨੂੰ ਨੁਕਸਾਨ ਹੁੰਦਾ ਹੈ।
ਹੂੰ, ਠੀਕ ਹੈ।
ਕਦੇ ਵਾਸਤੇ ਜਦੋਂ ਸਪਰੇਅ ਕਰਨੀ ਹੈ, ਅੱਧੀ ਢੋਲੀ ਪਾਣੀ ਦੀ ਕਰਕੇ ਫਿਰ ਦਵਾਈ ਘੋਲ ਕੇ ਫਿਰ ਵਿੱਚ ਪਾਓ, ਪੰਪ ਨੂੰ ਦਿੱਕਤ ਨਹੀਂ ਆਊਗੀ। ਮੇਨ ਸਰ ਸਮਾਈ ਹੈ।
ਸੰਭਾਈ ਆ, ਹਾਂ
ਪੰਪ ਸਰ ਤੁਸੀਂ ਕੋਈ ਲੈ ਲਓ, ਜਿੰਨੀ ਤੁਹਾਡੀ ਸਮਾਈ ਹੈ ਪੰਪ ਨੇ ਉਨੀ ਲਾਈਫ ਵੱਧ ਰੱਖਣੀ ਹੈ ਜੀ।
ਬਿਲਕੁਲ ਬਾਈ,
ਜੀ ਆਹੀ ਦੋ ਗੱਲਾਂ ਸਰ।
ਠੀਕ ਹੈ ਬਾਈ। ਤੇ ਇੱਕ ਚੀਜ਼ ਹੋਰ ਬਾਈ, ਜਿਵੇਂ ਕਈ ਵੀਰ ਜਿਹੜੇ ਆਪਣੇ ਦੂਰੋਂ ਵੀਡੀਓ ਦੇਖਦੇ ਹੋਣਗੇ ਤੇ ਪਹੁੰਚ ਨਹੀਂ ਸਕਦੇ, ਉਹਨਾਂ ਤੱਕ ਫਿਰ ਪਹੁੰਚ ਹੋ ਜਾਂਦੀ ਆ?
ਜੀ ਸਰ, ਜੀ ਡੇਲੀ ਦਾ ਆਪਣੀ ਕੋਰੀਅਰ ਸਰਵਿਸ ਹੈ ਸਰ।
ਹਾਂਜੀ,
ਦੂਜੀ ਗੱਲ, ਆਪਾਂ ਜਿਵੇਂ ਆਪਣੇ 100 ਕਿਲੋਮੀਟਰ ਦਾ ਨੇੜੇ ਏਰੀਆ ਜੀ, ਉਹਦੀ ਆਪਾਂ ਬੱਸ 'ਤੇ ਵੀ ਭੇਜਦੇ ਹਾਂ ਜੀ। ਬੱਸ 'ਤੇ ਸੇਮ ਡੇ ਮਿਲ ਜਾਂਦੀ ਹੈ, ਕੋਰੀਅਰ 'ਤੇ 2 ਦਿਨ ਲੱਗ ਜਾਂਦੇ ਆ।
ਠੀਕ ਹੈ, ਲੱਗ ਜਾਂਦੇ ਆ। ਹਾਂਜੀ,
ਬਾਕੀ ਜੇ ਕੋਈ ਸਮਾਨ ਜਿਵੇਂ 3-4 ਆਈਟਮਾਂ ਹੋ ਜਾਂਦੀਆਂ, ਕਈ ਫਾਰਮਰਾਂ ਦੇ ਅਸੀਂ ਆਪਦੀ ਗੱਡੀ ਭੇਜ ਦਿੰਦੇ ਹਾਂ, ਉਹਨਾਂ ਦੇ ਘਰੇ ਡਿਲੀਵਰ ਕਰਦੇ ਹਾਂ, ਜਿਹਦੇ 3-4 ਆਈਟਮਾਂ ਹੋ ਜਾਂਦੀਆਂ।
ਘਰੇ ਡਿਲੀਵਰ ਕਰ। ਠੀਕ ਹੈ ਬਾਈ, ਠੀਕ ਆ।
ਜੀ ਸਰ।
ਤੇ ਜਿਹੜਾ ਇਸ ਪੰਪ ਦਾ ਰੇਟ ਦੱਸ ਦਈਏ ਆਪਾਂ ਬਾਈ ਕੀ ਆ?
ਇਹ ਪੰਪ ਦਾ ਰੇਟ ਤੁਸੀਂ ਗੁਪਤ ਰੱਖੋ ਜੀ। ਇਹ ਜਿਹੜਾ ਤੁਹਾਡੀ ਵੀਡੀਓ ਲਾਈਕ ਤੇ ਸ਼ੇਅਰ ਕਰਕੇ ਆਊਗਾ, ਉਹਨੂੰ 1000 ਰੁਪਇਆ ਡਿਸਕਾਊਂਟ ਹੈ ਜੀ।
ਹਾਂਜੀ, ਠੀਕ ਹੈ ਬਾਈ, ਠੀਕ ਹੈ, ਚਲੋ ਇਹ ਵੀ ਸਹੀ ਆ।
ਹਾਂਜੀ ਜੀ,
ਠੀਕ ਹੈ ਬਾਈ, ਧੰਨਵਾਦ ਬਾਈ ਬਹੁਤ ਬਹੁਤ।
Thank you sir.